ਦੇਖੋ ਇੱਥੇ ਮੈਂ ਇੱਕ ਅੱਜ ਦਾ ਪ੍ਰੈਸ ਕਾਨਫਰੰਸ ਕਰਤੇ ਸਭ ਲਈ ਅਵੇਅਰ ਕੀ ਕੁਝ ਪਿਛਲੇ ਅ ਕੁਝ ਸਮੇਂ ਤੋਂ ਨਰਮਬਾਸ ਤੇ ਚੰਡੇਰ ਦੇ ਇਲਾਕੇ ਦੇ ਵਿੱਚ ਇਨਸਟੋਚਨਲ ਲੈਣ ਲਈ ਤੇ ਫਾਇਰਿੰਗਜ਼ ਇਨਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟੋਖੋਣ ਦੀਆਂ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸੰਬੰਧ ਵਿੱਚ ਐਫਆਈਆਰ ਵਗੈਰਾ ਦਰਜ ਹੈ ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐਸਐਸਪੀ ਸਾਹਿਬ ਅ ਬਿਸਰ ਰੌਂਡਰ ਨੇ ਆਪਣੀ ਪਰਸਨਲ ਜੀ ਸਹਿਲ ਮੀਰ ਨੇ ਆਪਣੇ ਪਰਸਨਲ ਸਪਰਵੀਜ਼ਨ ਦੇ ਵਿੱਚ ਐ ਐਸਪੀ ਡੀ ਮਿਸਟਰ ਵਿੱਤਿਆ ਵਾਰੀਆ ਵਾਰੀਅਰ ਤੇ ਡੀਐਸਪੀ ਜੀ ਗੁਰਵਿੰਦਰ ਅਨਾਗਰਾ ਤੇ ਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰੰਧਾਸ ਤੇ ਤੇ ਸਾਡੇ ਮਨਮੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਤ ਕੀਤੀ ਸੀ ਇਸ ਕੇਸ ਨੂੰ ਟ੍ਰੇਸ ਕਰਨ ਲਈ। ਅ ਲੜੀ ਨਾਲ ਲੜੀ ਜੋੜਦੇ ਹੋਏ, ਹਿਊਮਨ ਇੰਟੈਲੀਜੈਂਸ ਤੇ ਸਾਇੰਟਿਫਿਕ ਐਵਿਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁਟਕਾਂ ਖੋਹਾਂ ਲਈ ਜੜੀਆਂ ਫਾਇਰਿੰਗਸ ਹੋ ਰਹੀਆਂ ਹੈਗੀਆਂ, ਜੜੀਆਂ ਕਿ ਇੱਕ ਇਨਸਟੈਂਟ ਆਫ ਫਾਇਰਿੰਗ ਅਮਰਦਾਸ ਦੇ ਵਿੱਚ ਸੀਗਾ, ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ। ਇਪਾ ਚੰਡੇਰ ਦੇ ਵਿੱਚ ਇਕਰਾਰ ਨੂੰ ਕਿ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ 18 ਦੀ ਨੋਕ ਤੇ ਲੁੱਟ ਹੋਈ ਸੀ ਇੱਕ ਉੱਤੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ 18 ਦੀ ਨੋਕ ਤੇ ਪੈਸੇ ਦੀ ਖੋਈ ਸੀ ਪਲੱਸ ਮੋਬਾਈਲ ਫੋਨ ਕੋਈ ਗਈ ਸੀ ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਇੱਕ ਸਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਤੇ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵੀਜ਼ਨ ਆਫ ਐਸਐਸਪੀ ਸਰ ਇਹ ਕੱਲ੍ਹ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਤਾਰ ਇੰਗਲੈਂਡ ਬੈਠਾ ਮਨਿੰਦਰ ਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਹਨ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਭੱਜਾਂ ਵਿੱਚ ਸਫਲ ਹੋ ਜਾਂਦਾ ਹੈ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜਿਸ਼ ਰਚਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫਿਕਟਿਸ਼ੀਅਸ ਆਈਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਹਿੰਦੀ ਪਟਾਲਾ ਆ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫਿਕਟਿਸ਼ੀਅਸ ਆਈਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟਰਸ਼ਨ ਦਾ ਜਿਹੜਾ ਹੈਗਾ ਗੁਰਗਧੰਦਾ ਇਸ ਸਾਰ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚਲਦੇ ਹੋਏ ਇਹ ਫਾਇਰਿੰਗ ਤੇ ਲੁੱਟਖੋਆਂ ਦਾ ਲੁੱਟਖੋਆਂ ਨੂੰ ਆਪਣੇ ਫੁੱਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਹਦੇ ਵਿੱਚ ਦਿਲਰਾਜ ਇੱਕ ਤੂੜ ਥੜਾ ਜਾਂਦਾ ਹੈ ਜਿਹੜਾ ਇਹ ਸਾਰੀ ਸਾਨੂੰ ਗੱਲ ਦੱਸਦਾ ਹੈਗਾ ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਨਿੰਦਰਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਵਿਆ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ ਇਸਨੇਗਾ ਫੁੱਟ ਸੋਲਜਰਜ਼ ਰਿਕਰੂਟ ਕੀਤੇ ਨੇ ਉਹਨਾਂ ਨੂੰ ਬਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਲਾਇਆ ਹੋਇਆ ਤੇ ਇਹ ਵਾਰਦਾਤਾਂ ਨੂੰ ਅੰਜਾਮ ਦਵਾਇਆ। ਜਨਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫਿਰ ਐਕਸਟਰੈਕਸ਼ਨ ਦੀ ਨੀਅਤ ਨਾਲ ਗ੍ਰਾਮ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ। ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ। ਇੱਥੇ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਨ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜਿਸ ਦੀ ਬਾਅਦ ਵਿੱਚ ਡਿਟੇਲ ਤਸਵੀਰ ਨਾਲ ਜਦੋਂ ਗਹਿਨ ਪੁੱਛ ਕੇ ਚ ਅਸੀਂ ਇਹਨਾਂ ਨੂੰ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਨਾਕਾਰ ਜਿਹੜੀ ਅੱਜ ਕਾਰ ਰਜਿਸਟਰ ਉੱਤੇ ਇਹ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਹੈ ਉਹ ਉਹ ਲੁੱਟਪੋ ਦੇ ਐਕਸਟਰਸ਼ਨ ਦੇ ਪੈਸਿਆਂ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀਗੇ ਐਕਸਟਰਸ਼ਨ ਦੀ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦਿੱਤਿਆ ਵਾਰੀਏ ਐਸਪੀਡੀ ਸਾਹਿਬ ਦੀ ਸੁਪਰਵੀਜ਼ਨ ਚ ਈਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇਨਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾ ਨੇ ਇਕਲ ਟ੍ਰੈਪ ਲੇ ਕੀਤਾ ਵਿਆ ਅਸਲਾ ਇਹ ਚਿਹੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਕਹਿੰਦੇ ਕੋਈ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆਫਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ ਇਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਇਹ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੱਜੇ ਢੰਗ ਨਾਲ ਮੈਂ ਮੌਕਾ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੋ ਪੀਤਾ ਵਿਆਸੀ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਕਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭਜਣਾ ਆਪਣਾ ਲੋਗੀ ਉਹ ਭਜਣਾ ਚਾਹੁੰਦੇ ਹੈ ਪਰ ਅਨਪਰੋਵੋਕਡ ਤੇ ਤਾਬੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਹੈ ਜਿੰਨਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਪਰੀ ਚਰੇ ਬੰਚਪਰੀ ਤੋ ਇੱਕ ਵੰਚਪ੍ਰੀਤ ਨਾਮ ਦੇ ਜਿਹੜਾ ਹੈਗਾ ਕਯੂਜ਼ਡ ਹੈ ਉਹ ਤਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟਰ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰ ਹੋਇਆ ਉਸਨੇ ਗਾਂ ਆਪਣੇ ਮੁੰਡਿਆਂ ਨੂੰ ਬਰਗਲਾ ਕੇ ਆਪਣੇ ਨਾਲ ਧੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਿਲਰਾਜ ਜਿਹੜਾ ਅਸੀਂ ਤੁਹਾਨੂੰ ਕਹ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇਨਕੁਆਇਰੀਸ਼ਨ ਤੋਂ ਇਹ ਸਾਰੀ ਦੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟਰੈਕਸ਼ਨ ਦੀ ਵਾਰਦਾਤ ਨੂੰ ਜਾਂਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਆਫਟਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਨਾਲ ਸਾਡੇ ਕੋਲੇ ਰਮਦਾਸ ਤੇ ਜਿਹੜੇ ਅ ਦੂਸਰਾ ਕਿਹੜਾ ਥਾਣਾ ਜੀ ਚੰਡੇ ਰਮਦਾਸ ਤੇ ਚੰਡੇਰ ਥਾਣੇ ਦੇ ਜਿਹੜੇ ਪੰਜ ਲੁਟਕ ਹੋਆ ਤੇ ਐਕਸਟਰੈਕਸ਼ਨ ਤੇ ਯੋਦੀ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਫੋਰਨ ਮੋਡਿਊਲ ਬਸਟ ਹੋਇਆ ਹੈ ਜਿਵੇਂ ਮੈਂ ਉਹਦਾ ਪਿਛੋਕੜ ਵੀ ਦੱਸਿਆ ਤੇ ਬਹੁਤ ਸਲਾਘਾਯੋਗ ਕੰਮ ਕੀਤਾ ਹੈ ਅੰਮ੍ਰਿਤਸਰ ਪੁਲਿਸ ਨੇ ਅੰਦਰ ਦੀ ਸੁਪਰਵੀਜ਼ਨ ਆਫ ਸ਼੍ਰੀ ਸਹਿਲ ਮੀਤ ਬਹੁਤ ਹੀ ਅਨਤਕ ਮਿਹਨਤ ਕੀਤੀ ਹੈ ਸ਼੍ਰੀ ਦਿਪਿਆਵਾਰੀਅਰ ਨੇ ਐਸਪੀ ਡੀ ਨੇ ਜੋ ਇਥੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਗੁਰਿੰਦਰ ਨਾਗਰਾ ਤੇ ਗੁਰਵਿੰਦਰ ਡੀਐਸਪੀ ਜਨਾਲਾ ਤੇ ਐਸਐਚਓ ਅਰਜੁਨ ਤੇ ਇੰਸਪੈਕਟਰ ਸੀ ਆਏ ਮੰਮੀ ਯਾ ਸਰ ਲੋਕ ਬੰਦੇ ਜਿਹੜੇ ਹੋਏ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਬੰਸ਼ਪਰੀ ਜਿਹੜਾ ਟੋਟਲ ਕਿੰਨੇ ਕੇ ਮਾਮਲੇ ਜਿਹੜੇ ਤਿੰਨ ਮਾਰਕ ਜਿਹੜੇ ਫਾਲੋ ਹੋਏ ਨੇ ਸੌ ਸੰਦੇਸ਼ ਦਾ ਆ ਦੇਖੋ ਸਟਾਰਸ਼ਨ ਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਤੇ ਕੀਤਾ ਸੀਗਾ ਇੱਕ ਦੇ ਘਰੇ ਕੀਤਾ ਸੀਗਾ ਰੰਧਾਜ਼ ਥਾਣੇ ਦੇ ਵਿੱਚ ਇੱਕ ਦੇ ਫਾਰਮ ਹਾਊਸ ਦੇ ਵਿੱਚ ਰੰਧਾਜ਼ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਉਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਪਿਆਰਾਂ ਦੇ ਨੋਕ ਤੇ ਇੱਕ ਉੱਥੇ ਕਲੋਥ ਮਰਚੈਂਡ ਜਿਹੜੀ ਦੁਕਾਨ ਸੀਗੀ ਉਹ ਤੋਂ 50000 ਤੇ ਦੋ ਮੋਬਾਈਲ ਉੱਤੇ ਸੋ ਪੰਜ ਕੇ ਤੋਂ ਬਾਅਦ ਇਹਨਾਂ ਵੱਲੋਂ ਕੜੀ ਕੜੀ ਵੈਕੰਟ ਕੜੀਆਂ ਨੇ ਬਰਾਮਦ ਕੀਤੀਆਂ ਆ। ਇਹਨਾਂ ਦੋਨੋਂ ਮੁਜਰਮਾ ਤੋਂ ਇੱਕ 9mm ਦੀ ਪਿਸਤਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਤਲ ਹੈਗੀ ਆ ਫੋਰਨ ਮੇਡ ਰਿਕਵਰ ਹੋਈ ਆ। ਮੌਕੇ ਤੋਂ ਜੋ ਫਿਲਹਾਲ ਜਿਹੜੀ ਸਰਸਰੀ ਜੋ ਅਸੀਂ ਹੁਣ ਜਾ ਕੇ ਆਏ ਆ, ਬਾਕੀ ਦਾ ਗਹਿਨ ਜਾਂਚ ਐਫਐਐਸਐਲ ਵਾਲੀ ਟੀਮ ਕਰੇਗੀ। 4-5 ਕੋਲ ਬਰਾਮਦ ਹੋਏ ਆ ਤੇ ਪੰਜ ਹੀ ਇਹਨਾਂ ਦੇ ਕੋਲ ਜਿਹੜੇ ਹਲੇ ਆ ਗਏ ਆ ਅਸੀਂ ਉਹ ਦੇਖੇ ਨਹੀਂ ਇਹਨਾਂ ਦੇ ਮੈਕਸੀਮ ਉਦੋਂ ਉਹ ਸਾਰੀ ਐਫਐਐਸਐਲ ਦੇਖੇਗੀ। اور موقع ਤੋਂ ਹਲੇ ਪੰਜ ਖੋਲ ਦਿਖ ਰਹੇ ਤਾਂ ਜਿਹੜਾ ਐਮਪੀਸੀ ਦਾ ਮਨਿੰਦਰ ਇੱਕ ਕੇਸ ਨੂੰ ਲਾਕੇ ਆਇਆ ਔਰ ਇਸ ਤੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹ ਰਮਦਾਸ ਦਾ ਚੰਬੇਰ ਥਾਣੇ ਦਾ ਰਹਿਣ ਵਾਲਾ ਹੈਗਾ 2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਇਨਵੋਲਡ ਹੈਗਾ 24 ਦੇ ਵਿੱਚ ਇਹ ਬੇਲ ਤੇ ਆਉਂਦਾ ਹੈ ਉਸ ਤੋਂ ਬਾਅਦ ਫਰਾਰ ਹੁੰਦਾ ਹੈ ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਚੰਗੀ ਤਰ੍ਹਾਂ ਤੋਂ ਡੀਪ ਚਾਂਚ ਕਰਾਂਗੇ ਉਸੇ ਉਸੇ ਮਤਲਬ ਕੀ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਹੈ ਕਿ ਫੇਕ ਪਾਸਪੋਰਟ ਤੇ ਗਿਆ ਹੈ ਇਸ ਤਰ੍ਹਾਂ ਗਿਆ ਕਿਹਦੇ ਕੰਟੈਕਟ ਚ ਆਇਆ ਇਹ ਸਾਰੀ ਅਸੀਂ ਤੁਹਾਡੇ ਸਾਹਮਣੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਗੱਲ ਵਾਇਲ ਸਾਹਿਬ ਕੱਲ ਲਿਖੇ ਬੀਤੇ ਹੈ ਕਿ ਇਹ ਤਾਂ ਉਹ ਤੋਂ ਵਧਿਆ ਨੇ ਕਾਰਨ ਆदमी ਲਾਇਆ ਇਹ ਨਹੀਂ ਕਿ ਕੀਤਾ ਕੱਲ ਉਹ ਲੋ ਨਿਕਲਿਆ ਗਲਤ ਨਾ ਨਹੀਂ ਇਹਦੇ ਵਿੱਚ ਨਹੀਂ ਨਿਕਲਿਆ ਉਹ ਕੇਸ ਇੱਕ ਵੱਖਰਾ ਹੈਗਾ ਉਹਦੇ ਤੇ ਉਹ ਸਾਰੇ ਸਾਡੇ ਸੰਗਿਆਨ ਦੇ ਵਿੱਚ ਹੈਗਾ ਐਸਐਸਪੀ ਸਾਹਿਬ ਇਹਨਾਂ ਦੀ ਸਾਰੀ ਟੀਮ ਅ ਮਤਲਬ ਡਿਟੈਕਟਿਵ ਸਟਾਫ ਤੇ ਉਸ ਸਭੇ ਦੀ ਟੀਮ ਜਿਹੜੀ ਮਜੱਠੇ ਦੀ ਹੈਗੀ ਐ ਉਸ ਕੇਸ ਨੂੰ ਕਰੈਕ ਕਰਨ ਦੇ ਵਿੱਚ ਜੁੜੀ ਹੋਈ ਐ ਜਦੋਂ ਅਸੀਂ ਉਸ ਕੇਸ ਨੂੰ ਵੀ ਕਰੈਕ ਕਰਾਂਗੇ ਕਿੰਨੇ ਵੱਡੇ ਗੈਂਸਟਰ ਨਾਲ 6 ਬੰਦੇ ਆਏ ਐ ਤੇ ਇਹ ਵੀ ਪਿੱਛੇ ਹੈ ਕਿ ਗਰੁੱਪਿੰਗ ਨਾਲ 6 ਬੰਦੇ ਆ ਰਹੇ ਆ ਤਨਦੇ ਦੋ ਮਾਮਲੇ ਐ ਜਿਸ ਤਰ੍ਹਾਂ ਗਰੁੱਪਿੰਗ ਨਾਲ ਜੇ ਤੁਸਾਂ ਕਹਿ ਰਹੇ ਤੁਹਾਨੂੰ ਕਾਲ ਆਈ ਕਾਲ ਰਿਕਾਰਡਿੰਗ ਸਾਰੇ ਕੋਲ ਆਈ ਹੋਵੇ ਜੀ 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 ਕਿ ਗਰੁੱਪਿੰਗ ਨਾਲ 6 ਬੰਦੇ ਐ ਪਹਿਲੀ ਵਾਰ ਇੱਥੇ ਦੇਖੇ ਸੀ ਇਹਨੇ ਜੀ ਕਿਉਂ ਚਿਗੜਾ ਇਹ ਨਾਲ ਨਹੀਂ ਚਿਗੜਾ ਇਹ ਪ੍ਰੋਫੀ ਮੈਂ ਉਹ ਹੀ ਕਹ ਰਿਹਾ ਇਹ ਲੇਟ ਨਾਈਟ ਕੱਲ ਰਾਤ ਦਾ ਹੈਗਾ ਹੈਗਾ ਇਸ ਨੂੰ ਉੱਤੇ ਸਾਰਾ ਜਿਸ ਤਰ੍ਹਾਂ ਆਪਨੇ ਪੁਆਇੰਟ ਆਊਟ ਕੀਤਾ ਮੈਂ ਇੱਕ ਆਫ ਦਾ ਪਾਸ ਦਾ ਮਾਰਕ ਨਹੀਂ ਦੇ ਪਾਵਾਂਗਾ ਇਸ ਨੂੰ ਸਾਨੂੰ ਦੇਖ ਲੈਣ ਦਿਓ ਇਹ ਮਤਲਬ ਮੈਂ ਇਸ ਨੂੰ ਇਹ ਮਤਲਬ ਇਸ ਤੇ ਕੁਐਸਚਨ ਮਾਰਕ ਵੀ ਨਹੀਂ ਲਾਣਾ ਚਾਹੁੰਦਾ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹ ਤੁਹਾਡੀ ਆਪਦੀ ਅਬਜ਼ਰਵੇਸ਼ਨ ਹੈ ਪੂਲ ਮਲਾਕੇ ਠੀਕ ਹੈ ਜੀ ਤਾਂ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕ੍ਰਾਈਮ ਹੈ ਇਸ ਨੂੰ ਸਾਨੂੰ ਸੰਜੀਦਗੀ ਨਾਲ ਲੈਣਾ ਪੈਣਾ ਤਾਂ ਅਸੀਂ ਨੂੰ ਦੇਖ ਲਾਂਗੇ ਜਿਸ ਤਰ੍ਹਾਂ ਕੋਈ ਜਿਸ ਤਰ੍ਹਾਂ ਦੀ ਕੋਈ ਨੋਬਿਟੀ ਆਈ ਸਾਹਮਣੇ ਤੁਹਾਡੇ ਬਿਲਕੁਲ ਟਰਾਂਸਪੇਰੈਂਸੀ ਨਾਲ ਨਹੀਂ ਇਹਦੇ ਵਿੱਚ ਕੈਪਸਰ ਦੇ ਨਾਲ ਕੋਈ ਇਨਵੋਲਵਮੈਂਟ ਦਾ ਕੁਝ ਸਿਗਨਲ ਹੈ ਮੈਂਨੇ ਆਪਕੋ ਅਭੀ ਬਤਾਇਆ ਕਿ ਇਹ ਇੱਕ ਫਿਕਟਿਸ਼ਸ ਇੱਕ ਆਇਡੈਂਟੀਟੀ ਕ੍ਰੀਏਟ ਕੀਤੀ ਹੋਈ ਸੀ ਇਨੋਨੇ ਹਿੰਦੀ ਬਟਾਲਾ ਕੇ ਨਾਮ ਤੇ ਜਾਂ ਕੇਸ਼ਵ ਬਟਾਲਾ ਕੇ ਨਾਮ ਤੇ उसके उसके नाम पे ये फ्रौतियाँ मांग रहे थे उसके उसका ड्रावा दे के ये मतलब कई जगह से फ्रौती लेने में कामयाब भी हुए हैं जो अभी प्रीलिमिनरी इन्वेस्टिगेशन में हमें सामने आया जो कल हमने दिलराज पकड़ा था सो बाकी जो गहन पूछगाछ होगी इनसे भी और उससे भी होगी और इनका एक और साथी है जो आइडेंटिफाई हो चुका है जो इस सारे घटनाक्रम में शामिल है अलग अलग लूट की वारदातों में उसको भी पकड़ने के लिए डिटेक्टिव स्टाफ ने अपनी और ਆਨਵਲੋ ਨੇ ਆਪਣੇ ਟੀਮ ਇਨ ਡਿਸਪੈਚ ਕਰਦੀ ਹੈ ਜਲਦ ਉਹ ਹਮਾਰੀ ਕਰਫੂ ਮਾਰ। ਪਰ ਕਾਫੀ ਲੰਮਾ ਇਹਨਾਂ ਦਾ ਕ੍ਰਿਮਿਨਲ ਰਿਕਾਰਡ ਤੋਂ ਹੀ ਦੱਸਿਆ ਇੱਥੇ ਦੇਰ ਤੱਕ ਇਸ ਤੋਂ ਕਿੰਨਾ ਦੂਰੀ ਬਣਾ ਕੇ ਰੱਖੀ ਹੈ। ਕਿੰਨਾ ਦੂਰ ਹੈ। ਨਹੀਂ ਇੰਨਾ ਲੰਮਾ ਰਿਕਾਰਡ ਵੀ ਨਹੀਂ ਹੈਗਾ। ਅ 4-5 ਮਹੀਨਿਆਂ ਤੋਂ ਹੀ ਚੱਲ ਰਿਹਾ ਸੀਗਾ ਇਹਨਾਂ ਦਾ ਤੇ ਅਸੀਂ ਇਹ ਚ ਮੈਂ ਛਲਾੜਾ ਕਰਾਂਗਾ ਉਸੇ ਰੂਲਰ ਪੁਲਿਸ ਦੀ ਕਿ ਇਹਨਾਂ ਨੇ ਬੜੇ ਘੱਟ ਸਮੇਂ ਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਜਮਾਨਾ ਤਾਰਾ ਇਹਨਾਂ ਦੀਆਂ ਇੰਗਲੈਂਡ ਚ ਜੁੜਦੀਆਂ ਸੀਗੀਆਂ ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜਸ ਬਹੁਤ ਹੁੰਦੇ ਨੇ। ਫੋਨ ਆਂਦੇ ਨੇ VPN ਲੱਗੇ ਹੁੰਦੇ ਆ ਅਗਲ ਅਗਾਂ ਬਕੜੀਆਂ ਬਕੜੀਆਂ ਐਪਾਂ ਆ ਗਈਆਂ ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ ਕਈ ਐਪਸ ਕੋਆਪਰੇਟ ਨਹੀਂ ਕਰਦੀਆਂ ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹਿਊਮਨੈਂਟਰ ਨੂੰ ਵੀ ਜਾਰੀ ਰੱਖਿਆ ਜਿਸ ਦਾ ਕੋਈ ਸਬਸਟੀਟਿਊਟ ਨਹੀਂ ਇਹ ਜਿਹਦਾ ਇਹਦੇ ਵਿੱਚ ਜਿਆਦਾ ਹਿਊਮਨੈਂਟਰ ਦਾ ਇਹ ਯੋਗਦਾਨ ਹੈਗਾ ਉਹਦੇ ਵਿੱਚ ਸਾਰਾ ਇਹਨੂੰ ਪਰਦਾ ਪਾਸ਼ ਕਰਨ ਦੇ ਵਿੱਚ ਇੱਕ ਅੱਜ ਇੱਕ ਰੋਕੀ ਦੇ ਟਾਰਗੇਟ ਕੌਣ ਫਿਕਸ ਕਰਦਾ ਸੀ ਇਹ ਆਪ ਹੀ ਟਾਰਗੇਟ ਲੱਭਦੇ ਸੀ ਜਾਂ ਇਹਨਾਂ ਨੂੰ ਟਾਰਗੇਟ ਤੋਂ ਬਾਹਰੋਂ ਮਿਲਦਾ ਸੀ ਜੋ ਹੁਣ ਲੱਗ ਰਿਹਾ ਇਹ ਤਾਂ ਇਹ ਹੈ ਕਿ ਇਹ ਸਾਰਿਆਂ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰ ਪਾਲ ਹੈ ਉਹ ਚਡੇਰ ਦਾ ਰਹਿਣ ਵਾਲਾ ਹੈ ਗੁਰਪਿੰਦਰ ਹੈ ਉਹ ਵੀ ਚਡੇਰ ਦੇ ਰਾਂਦਾਸ ਦੇ ਇੱਧਰ ਇਸ ਏਰੀਆ 'ਚ ਹੀ ਕਰ ਰਹੇ ਸੀ ਤੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੂਸਰਾ ਡਲ ਕਰਕੇ ਉਹ ਸਾਰਾ ਸੀ ਇਹਨਾਂ ਦੀ ਮੋਢੇ ਪਰੰਡੀ ਨੂੰ ਅ ਡਿਊਰਿੰਗ ਜਿਹੜੀ ਹੈਗੀ ਸਾਡੀ ਇੰਟਰੋਗੇਸ਼ਨ ਇਹਦੇ ਵਿੱਚ ਵੀ ਪਰ ਸਰ ਦੇਖਿਆ ਗਿਆ ਅੱਗੇ ਵੀ ਇਹ ਮਾਮਲੇ ਦੇਖਿਆ ਜੰਡਿਆਲਾ ਸੀ ਇਹੋ ਜਿਹੇ ਮਾਮਲੇ ਆਏ ਸੀ ਕਿ ਪਰ ਉਹ ਜਿਹੜੀ ਸਪੈਸਿਫਿਕ ਇਨਫੋਰਮੇਸ਼ਨ ਹੈ ਐਗਜ਼ੈਕਟ ਵੀ ਉਹ ਪਹਿਲੀ ਵਾਰ ਯਾਰ ਕੋਲ ਸੀ ਦੱਸਿਆ ਸੀ ਕਿ ਪਹਿਲੀ ਵਾਰ ਕਿਸੇ ਨਿੱਕਣੋਂ ਆਸਤੇ ਪਰਵਾਹ ਜਿਹੜਾ ਕਈ ਰਿਸ਼ਤੇਦਾਰ ਜਿਹੜੇ ਸੀਗੇ ਉਹ ਦੂਸਮੇ ਨਿੱਕਣੋਂ ਆਸਤੇ ਜਾਣ ਬੁੱਝ ਕੇ ਫੇਕ ਆਈਡੀ ਸੁਣਾਤੀ ਕੋਈ ਨਹੀਂ ਕਰਨਾ ਨਾ ਬੰਦੇ ਇਹ ਅਜਿਹਾ ਵੀ ਮਸਲਾ ਵਿੱਚ ਦੇਖਣ ਤੋਂ ਮਿਲਿਆ ਜੀ ਕਿ ਇਨਾਂ ਕੋਲ ਇਨਫੋਰਮੇਸ਼ਨ ਤੋਂ ਪੋਲਿਸੀ ਦੀ ਜਿਹੜੇ ਵਰਤੀ ਕੋ ਪੈਸੇ ਮੰਗਨੇ ਨੇ ਕਿਹਨੂੰ ਤੋਂ ਮੈਂ ਆਪ ਜੀ ਨੂੰ ਇਹ ਹੀ ਬੇਨਤੀ ਕੀਤੀ ਹੈ ਕਿ ਇਹ ਕੱਲ ਇਹਨਾਂ ਦਾ ਜਿਹੜਾ ਇੱਥੇ ਇਹਨਾਂ ਦਾ ਜਿਸ ਤੋਂ ਗੱਲ ਸਾਰੀ ਕੱਲ ਬਾਹਰ ਨਿਕਲਦੀ ਹੈ ਉਹ ਦਿਲਰਾਜ ਨਾਮ ਦੇ ਇੱਕ ਬੰਦੇ ਨੂੰ ਜਿਹੜਾ ਅਸੀਂ ਪੜਦੇ ਹਾਂ ਉਸ ਤੋਂ ਬਾਅਦ ਇਹ ਕੱਲ੍ਹ ਆਈ ਖੁੱਲਦੀ ਹੈ ਤੇ ਹਲੇ ਅਸੀਂ ਜੈਨ ਮਤਲਬ ਗਹਿਨ ਪੁੱਛ ਕੇ ਚਰਾਂਗੇ ਇਹ ਕੱਲ ਕੁਛ ਨਾ ਕੁਛ ਜਿਹੜੀ ਤੁਹਾਡੀ ਓਬਜ਼ਰਵੇਸ਼ਨ ਹੈ ਕੁਛ ਨਾ ਕੁਛ ਇਹਦੇ ਵਿੱਚ ਹੀ ਇਸ ਤਰ੍ਹਾਂ ਹੀ ਲੱਗਦਾ ਕਿ ਇਹ ਆਪਣੇਆਂ ਤੋਂ ਸੁਭਾਗੇ ਪਰ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪ ਬਾਹਰ ਬੰਦਾ ਬੰਦਾ ਬੈਠਾ ਬੰਦਾ ਉਹ ਆਪਣੇ ਯਾਰਾਂ ਦੋਸਤਾਂ ਨੂੰ ਜਾਂ ਕਿਸੇ ਸੰਗੀ ਜੱਤੀਆਂ ਹੋਰ ਭਾਈ ਅੱਜ ਕੱਲ੍ਹ ਹੋਰ ਕਿਵੇਂ ਆਪਣੇ ਪਿੰਡ 'ਚ ਕੌਣ ਹੈ ਕੀ ਗੱਲਬਾਤ ਹੈ ਉਹ ਗੱਲਾਂ ਗੱਲਾਂ ਚੋਂ ਵੀ ਇਨਫੋਰਮੇਸ਼ਨ ਇਕੱਠੀ ਕਰ ਲੈਣੀ ਤਾਂ ਉਸ ਤਰ੍ਹਾਂ ਕੋਈ ਆ ਵੀ ਨਵੀਂ ਕਾਰ ਕਿੰਨੇ ਖਰੀਦੀ ਹੈ ਜਾਂ ਨਵਾਂ ਘਰ ਕੌਣ ਪਾ ਰਿਹਾ ਆਪਾਂ ਜਿਵੇਂ ਆਮ ਸੱਭਨ ਗੱਲ ਕਰ ਲੈਂਦੇ ਆ ਇਹ ਵੀ ਇੱਕ ਇੱਕ ਇਹਦੀ ਸਟਰੈਟਜੀ ਹੁੰਦੀ ਹੈ ਇਸੇ ਬਾਰੇ ਪੁੱਛਣ ਦੀ ਬਾਕੀ ਇਹ ਲੋਕਾਂ ਇਸ ਦਾ ਬਚਣਾ ਚਾਹੀਦਾ ਜੀ ਅਕਾਈ ਵਾਰ ਦੇਖਿਆ ਹੈ ਕਿ ਕਮਰਸਰ ਐਂਡ ਕੈਂਡੀਟੀ ਜੋ ਅਨਨੋਨ ਨੰਬਰਸ ਨੇ ਉਹ ਨਾ ਚੁੱਕੋ ਬੱਚਿਆਂ ਨੂੰ ਫੇਕ ਆਈਡੀਸ ਤੋਂ ਦੂਰ ਰੱਖੋ ਔਰ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਨੂੰ ਤੁਸੀਂ ਕਹਿ ਸਕਦੇ ਹੋ ਕਿ ਲੋਕੀ ਨਾ ਚੁੱਕਾ ਦੂ ਗੈਨ ਕਿਮਾ ਫਰੋਫੀਆਂ ਤੋਂ ਦੂਰ ਰਹਿਣ ਯਾਨੀ ਕਿ ਇਹ ਫੋਲਡ ਜਿਹੜਾ ਨਾਰਸੀ ਪਰ ਹੋਰ ਕੀ ਗੱਲ ਹੋ ਸਕਦਾ ਹੈ ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਮਾਪਤ ਆਪਣੇ ਆਪ ਵੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਆਪਾਂ ਦੇ ਜਿਹੜੀਆਂ ਕੋਈ ਮੈਸੇਜ ਆਉਂਦੇ ਸਭ ਦੂਰ ਰਹਿਣਾ ਚਾਹੀਦਾ ਹੈ ਇੱਥੇ ਮੈਂ ਆਪਦੇ ਮਾਧਿਅਮ ਰਹੀ ਇਹ ਪਰੰਗ ਹੈ ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ ਵਨਰੇਬਲ ਯੂਥ ਹੈ ਯੰਗ ਯੂਥ ਹੈ ਇਨੋਸੈਂਟ ਯੂਥ ਹੈ ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਦੇ ਤੈਨੂੰ ਵੀ ਕਰ ਦਾਂਗੇ ਇੱਥੇ ਰੌਣਕਾਂ ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਅਚਾ ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਟ ਐਡਿਕਸ਼ਨ ਚ ਪਾ ਦਿੰਦੇ ਆ ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਰਜੀ ਨੇ ਕਿਹਾ ਹੈ ਇੱਥੇ ਮੈਂ ਮੱਧਵਰਾਂ ਹੀ ਇਹ ਕਹੂੰਗਾ ਕਿ ਥੋੜਾ ਜਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜਾ ਜਸ ਵੱਧ ਸਾਮਾ ਦੇਣਾ ਚਾਹੀਦਾ ਏਕ ਸੋਸਾਇਟੀ ਦੀ ਆਪਣੀ ਇਹਨੂੰ ਆਪਾਂ ਇੱਕ ਆਈਸੋਲੇਟਡ ਐਕਸੀਡੈਂਟ ਆਪਾਂ ਸੋਚ ਗਏ ਆਪਾਂ ਇਹ ਦਰਕਨਾਰ ਕਰ ਦਿੰਦੇ ਆ ਇਹ ਸਾਡੀ ਸਾਡੀ ਸੋਸਾਇਟੀ ਦੀ ਇੱਕ ਸਮੱਸਿਆ ਹੈਗੀ ਹੈ ਨਸ਼ਾ ਵੀ ਤੇ ਆ ਜਿਹੜਾ ਜਿਹੜੇ ਭਟਕਦੇ ਆ ਨੌਜਵਾਨ ਇਹ ਉਹ ਆਗਾ ਜਿਹੜੀ ਜੇ ਆਪਾਂ ਕਹੀਏ ਵੀ ਗਵਾਂਢੀ ਦੇ ਘਰੇ ਲੱਗੀ ਤੇ ਸਾਡੇ ਘਰੇ ਨਹੀਂ ਤਾਂ ਕਿਸੇ ਦਿਨ ਹਵਾ ਦਾ ਰੁਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ ਸਾਰੀ ਸੋਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਪਵੇਗਾ ਮੇਰ ਸਾਹਿਬ ਨੇ ਇੱਕ ਫਾਲਤਰਾ ਜਿਹੜਾ ਪੂਲ ਨੋ ਸੋਸਾਇਟੀ ਦੀ ਲੜਾਈਆਂ ਸੀ ਆਫਟਰ ਰੂਰਤ ਦੀਆਂ ਸੀ ਇੱਥੇ ਵੀ ਆਈਆਂ ਨੇ ਪਰ ਇਸ ਤਰ੍ਹਾਂ ਨਈਓ ਉਹਨਾਂ ਨੇ ਦੇਖੋ ਸੀਪੀ ਸਾਹਿਬ ਮੇਰ ਸਾਹਿਬ ਨੇ ਤੇ ਐਸਐਸਪੀ ਸਾਹਿਬ ਅਮਰitsar ਰੂਲਰ ਨੇ ਬੜਾ ਪ੍ਰੌਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਇਵਨ ਬਮ ਡਿਸਪੋਜ਼ਲ ਸਪਾਰਸ ਤੋਂ ਵੀ ਚੈਕਿੰਗ ਕਰਵਾਈ ਹੈ ਸਾਡੇ ਵੀ ਜਿਹੜੇ ਸਵਾਰਡ ਹੈਗੇ ਨੇ ਉਹਨਾਂ ਨੂੰ ਚੈਕਿੰਗ ਕੀਤੀ ਹੈ ਹਲੇ ਇਸ ਤੇ ਸੰਬੰਧੀ ਕੋਈ ਕੋਈ ਪੁਖਤਾ ਸਬੂਤ ਨਹੀਂ ਸਾਡੇ ਹੱਥਾਂ 'ਚ ਲੱਗਿਆ ਬਟ ਇਹ ਜਿਵੇਂ ਕਹਿੰਦੇ ਆ ਵੀ ਅ دہشت ਫਲਾਨ ਲਈ ਇਸ਼ਾਰਤੀ ਅੰਸਰਾਂ ਵੱਲੋਂ ਦਿੱਤੀ ਗਈ ਚਾਲ ਸਰ ਡਾਕਟਰ ਆਪ ਕੋਈ ਖਤਨਾ ਨਹੀਂ ਆਂਦੀ ਰਹੀ ਇਹ ਸਾਰਾ ਦੇਖ ਰਹੇ ਹਾਂ ਅਸੀਂ ਫਿਰ ਸਰ ਪ੍ਰਵਾਸ ਸਾਹਿਬ ਕੋਲ ਵੀ ਆਈਆਂ ਸੀ ਹਾਂ ਉਹ ਆਹ ਮਤਲਬ ਇਹ ਕਿਉਂਕਿ ਤੁਹਾਨੂੰ ਪਤਾ ਅੱਜਕੱਲ ਜਿਹੜੀਆਂ ਐਪਾਂ ਤੁਹਾਨੂੰ ਮੈਂ ਦੱਸ ਰਿਹਾ ਹਾਂ ਇਹ ਜਦੋਂ ਸਿਗਨਲ ਆਪ ਹੈ ਤੋ ਇਨੀ ਆਪਾਂ ਅਜੇ ਤੱਕ ਡਾਊਨਲੋਡ ਕਰੋ ਨੰਬਰ ਜੋ ਮਿਲ ਜਾਂਦਾ ਬਾਅਦ ਵਿੱਚ ਸੋ ਦਿਸ ਇਜ਼ ਅ ਵਨ ਆਫ ਅ ਵੈਰੀ ਮਤਲਬ ਕਾਫੀ ਵੱਡਾ ਚੈਲੰਜ ਹੈ ਜੋ ਟੈਕਨੋਲੋਜੀ ਜਿਸ ਤਰ੍ਹਾਂ ਟੈਕਨੋਲੋਜੀ ਇੰਪਰੂ ਲੋ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾ ਮਾਰ ਰਹੇ ਹਾਂ ਉਸਾਂ ਮੈਂ ਚੈਲੰਜਸ ਵੀ ਵੱਧ ਰਹੇ ਹੈ ਸੋ ਵੀ ਆਰ ਮਤਲਬ ਐਟ ਅ ਪੇਸ ਵਿਦ ਇਟ ਅਸੀਂ ਇਹਨਾਂ ਜਿਹੜੇ ਚੈਲੰਜਸ ਨੂੰ ਬੜਾ ਬੇਕੂਬੀ ਅਸੀਂ ਇਹਨਾਂ ਨੂੰ ਅਸੀਂ ਸਾਨੂੰ ਇਹਨਾਂ ਬਾਰੇ ਅਬ ਇਹਨਾਂ ਬਾਰੇ ਅਭਿਆਸ ਵੀ ਆ ਵੀ ਸਾਨੂੰ ਪਤਾ ਹੈ ਇਹਨਾਂ ਬਾਰੇ ਵੀ ਰੈਕਗਨਾਈਜ਼ ਦੀ ਚੈਲੰਜਸ ਅਸੀਂ ਅਕੋਰਡਿੰਗਲੀ ਫਿਰ ਆਪਦੇ ਆਪ ਨੂੰ ਵੀ ਆਪਦੀ ਅਪਡੇਸ਼ਨ ਕਰਦੇ ਆ ਟੈਕਨੋਲੋਜੀਕਲ ਨੂੰ ਠੀਕ ਹੈ ਸੰਕਿਰਤੀ ਐਕਟਸ ਆ